ਸਮੂਹ ਸਤਿਕਾਰਯੋਗ ਪੰਜਾਬ ਵਾਸੀ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਪੰਜਾਬ ਨਾਲ ਜੁੜਿਆ ਹੋਇਆ ਜੋ ਗੰਭੀਰ ਮੁੱਦਾ ਹੈ, ਸੈਂਸਿਟਿਵ ਵਿਸ਼ਾ ਹੈ, ਉਸ ਦੇ ਬਾਰੇ ਸਮੂਹ ਪੰਜਾਬੀਆਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਕਿ ਪੰਜਾਬ ਸਰਕਾਰ ਨੇ ਜੋ ਪਾਲਿਸੀ ਬਣਾਈ ਹੈ ਕਿ ਅਸੀਂ ਜਿਹੜੀ ਵੱਡੇ ਸ਼ਹਿਰਾਂ 'ਚ, ਖਾਸ ਕਰਕੇ ਜਿੱਦਾਂ ਲੁਧਿਆਣਾ, ਲਗਭਗ ਚੌਵੀ ਪੱਚੀ ਹਜ਼ਾਰ ਏਕੜ ਜ਼ਮੀਨ ਕਿਸਾਨਾਂ ਤੋਂ ਖੋਹ ਕੇ ਉੱਥੇ ਅਸੀਂ ਅਰਬਨ ਅਸਟੇਟ ਦੇ ਤੌਰ ਤੇ ਉਹਨੂੰ ਡਿਵੈਲਪ ਕਰਨਾ ਹੈ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਪੈਂਤੀ ਹਜ਼ਾਰ ਕਿੱਲਾ ਜ਼ਮੀਨ ਕਿਸਾਨਾਂ ਤੋਂ ਲੈਣੀ ਹੈ ਔਰ ਉੱਥੇ ਵੀ ਅਰਬਨ ਅਸਟੇਟ ਬਣਾਉਣਾ। ਅੰਮ੍ਰਿਤਸਰ ਦੇ ਵਿੱਚ, ਬਠਿੰਡਾ ਦੇ ਵਿੱਚ ਸਾਰੀ ਸਰਕਾਰ ਨੇ ਪਲੈਨਿੰਗ ਕਰ ਲਈ। ਬਹੁਜਨ ਸਮਾਜ ਪਾਰਟੀ ਸਰਕਾਰ ਦੀ ਇਸ ਨੀਤੀ ਨੂੰ ਕਿਸਾਨ ਵਿਰੋਧੀ ਔਰ ਗਰੀਬ ਵਿਰੋਧੀ ਮੰਨ ਕੇ ਚੱਲਦੀ। ਅਸੀਂ ਸਰਕਾਰ ਦੀ ਇਸ ਗਰੀਬ ਵਿਰੋਧੀ ਔਰ ਕਿਸਾਨ ਵਿਰੋਧੀ ਨੀਤੀ ਨੂੰ ਕੰਡੈਮ ਕਰਦੇ ਹਾਂ। ਕਿਉਂ? ਕਿਉਂਕਿ ਸਰਕਾਰਾਂ ਪ੍ਰਾਪਰਟੀ ਡੀਲਰ ਦਾ ਕੰਮ ਕਰਨ ਲਈ ਨਹੀਂ ਬਣਾਈਆਂ ਜਾਂਦੀਆਂ। ਸਰਕਾਰਾਂ ਜਨਤਾ ਦੀ ਸੇਵਾ ਕਰਨ ਲਈ, ਜਨਤਾ ਦੇ ਦੁੱਖਾਂ ਦਾ ਅੰਤ ਕਰਨ ਲਈ ਬਣਾਈਆਂ ਜਾਂਦੀਆਂ। ਅਸੀਂ ਜੋ ਪੰਜਾਬ ਦੀ ਸਰਕਾਰ ਨੇ ਪਾਲਿਸੀ ਨੂੰ ਐਕਸਪਲੇਨ ਕੀਤਾ ਕਿ ਜੀ ਅਸੀਂ ਤੀਹ ਹਜ਼ਾਰ ਰੁਪਇਆ ਗਜ ਇਹ ਜ਼ਮੀਨ ਜਿਹੜੀ ਆ ਘਰ ਬਣਾਉਣ ਲਈ ਦੇਵਾਂਗੇ ਔਰ ਚਾਲੀ ਹਜ਼ਾਰ ਰੁਪਇਆ ਗਜ ਸ਼ੋਰੂਮ ਦਾ ਰੇਟ ਰੱਖਿਆ ਜਾਊਗਾ। ਤਾਂ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ Social Justice and Empowerment Department the report ਆ, ਜਿਹਦੇ ਵਿੱਚ ਪੰਜਾਬ ਦੇ ਅੰਦਰ ਸੱਤਰ ਪਰਸੈਂਟ ਐਸੀਆਂ ਦਲਿਤ ਔਰਤਾਂ ਆ ਜਿਨ੍ਹਾਂ 'ਚ ਖੂਨ ਹੀ ਹੈ ਨਹੀਂ ਜਿੰਨਾ ਚਾਹੀਦਾ, ਸੱਠ ਪਰਸੈਂਟ ਬੱਚਿਆਂ 'ਚ ਖੂਨ ਹੈ ਨਹੀਂ ਜਿੰਨਾ ਚਾਹੀਦਾ। ਇਸੇ ਤਰ੍ਹਾਂ O B C ਦੀ ਹਾਲਤ ਹੈ, ਇਸੇ ਤਰ੍ਹਾਂ ਬਾਕੀ ਗਰੀਬਾਂ ਦੀ ਹਾਲਤ ਹੈ। ਕਿਆ ਜਿਹੜੇ ਲੋਕ ਜ਼ਰੂਰਤ ਮੁਤਾਬਕ ਜਿਨ੍ਹਾਂ ਨੂੰ ਜਿੰਨਾ ਸਰੀਰ ਨੂੰ ਲੋੜੀਂਦਾ ਨਿਊਟ੍ਰੀਸ਼ਨ ਹੈ ਉਹ ਨਹੀਂ ਮਿਲਦਾ, ਕਿਆ ਉਹ ਤੀਹ ਹਜ਼ਾਰ ਨੂੰ ਗਜ ਜਗ੍ਹਾ ਖਰੀਦ ਕੇ ਆਪਣੇ ਰਹਿਣ ਲਈ ਘਰ ਬਣਾ ਸਕਣਗੇ? ਜੇ ਦੋ ਸੌ ਗਜ ਦਾ ਪਲਾਟ ਵੀ ਲੈਣਾ ਹੋਵੇ, ਕਿਸੇ ਵੀ ਕਰਮਚਾਰੀ ਨੇ ਵੀ ਲੈਣਾ ਹੋਵੇ, ਤਾਂ ਉਹ ਸੱਠ ਲੱਖ ਦਾ ਪਲਾਟ ਬਣੂਗਾ ਤੇ ਸੱਠ ਸੱਤਰ ਲੱਖ ਰੁਪਇਆ ਦੋ ਢਾਈ ਸੌ ਗਜ ਦੇ ਉੱਪਰ ਜਿਹੜਾ ਕਰਮਚਾਰੀ ਖਰਚੂਗਾ, ਉਹ ਕਿਆ ਉਹ ਖਰੀਦ ਸਕਦਾ? ਫਿਰ ਉਹਦੇ ਤੇ ਘਰ ਬਣਾ ਸਕਦਾ? ਔਰ ਜਿਹੜੇ ਗਰੀਬ ਲੋਕ ਆ, ਦਲਿਤ ਆ, ਪਛੜਾ ਆ, ਬਾਕੀ ਵਰਗਾਂ ਦੇ ਵੀ ਗਰੀਬ ਲੋਕ ਆ, ਲੈਂਡਲੈਸ ਲੋਕ ਆ, ਉਹ ਕਿੱਥੇ ਨੂੰ ਜਾਣਗੇ? ਉਹ ਕਿੱਥੇ ਰਹਿਣਗੇ? ਤੋ ਇੱਕ ਤਰ੍ਹਾਂ ਨਾਲ ਸਰਕਾਰ ਗਰੀਬਾਂ ਦੇ ਉਜਾੜੇ ਦੀ ਨੀਤੀ ਲਾਗੂ ਕਰ ਰਹੀ। ਪੈਂਤੀ ਚਾਲੀ ਫੀਸਦੀ ਦਲਿਤ ਜਿਹੜਾ ਪਹਿਲਾਂ ਹੀ ਪੌਣੇ ਛੇ ਪਰਸੈਂਟ ਜ਼ਮੀਨ 'ਚ ਰਹਿੰਦਾ, ਪੌਣੇ ਛੇ ਪਰਸੈਂਟ, ਔਰ ਹੁਣ ਅਗਰ ਤੀਹ ਹਜ਼ਾਰ ਰੁਪਇਆ ਗਜ ਹੋਊਗੀ, ਚਾਲੀ ਹਜ਼ਾਰ ਰੁਪਇਆ ਗਜ ਹੋਊਗੀ, ਤੇ ਉਹਨਾਂ ਦੀ ਦਸ਼ਾ ਕੀ ਹੋਏਗੀ, ਇਹ ਆਪਾਂ ਸੋਚ ਸਕਦੇ ਹਾਂ। ਬਾਕੀ ਪੰਜਾਬ ਦਾ ਗਰੀਬ ਕੀ ਕਰੂਗਾ? ਇਸ ਕਰਕੇ ਬਹੁਜਨ ਸਮਾਜ ਪਾਰਟੀ ਦਾ ਸਪਸ਼ਟ ਸਟੈਂਡ ਹੈ ਕਿ ਸਰਕਾਰ ਆਪਣੀ ਇਸ ਨੀਤੀ ਨੂੰ ਰਿਵਿਊ ਕਰੇ ਔਰ ਇਸ ਨੀਤੀ ਨੂੰ ਵਾਪਸ ਲਵੇ, ਜੋ ਉਹ ਪ੍ਰਾਪਰਟੀ ਡੀਲਰ ਦਾ ਕੰਮ ਕਰਕੇ ਪੰਜਾਬ ਦੀ ਜ਼ਮੀਨ ਲੁੱਟਣ ਦਾ ਸੋਚ ਕੇ ਅੱਗੇ ਵਧਣਾ ਚਾਹੁੰਦੇ ਆ, ਉਹ ਉਸ ਨੀਤੀ ਤੋਂ ਪਿੱਛੇ ਹਟੇ, ਕਿਸਾਨਾਂ ਦੀ ਜ਼ਮੀਨ ਲੁੱਟਣ ਦੀ ਨੀਤੀ ਬਦਲੇ ਔਰ ਗਰੀਬਾਂ ਨੂੰ ਬੇਘਰੇ ਕਰਨ ਦੀ ਨੀਤੀ ਦੇ ਵਿੱਚ ਬਦਲਾਅ ਕਰੇ, ਕਿਉਂਕਿ ਇਹ ਨੀਤੀ ਸਮੁੱਚੇ ਤੌਰ ਤੇ, ਸਮੂਹਿਕ ਤੌਰ ਤੇ ਪੰਜਾਬ ਦੀ ਬਰਬਾਦੀ ਦੀ ਨੀਤੀ ਹੈ। ਬਹੁਜਨ ਸਮਾਜ ਪਾਰਟੀ ਇਹਦਾ ਵਿਰੋਧ ਕਰੇਗੀ। ਅਸੀਂ ਪੰਜਾਬ ਸੰਭਾਲੋ ਮੁਹਿੰਮ ਇਸੇ ਕਰਕੇ ਚਲਾਈ ਹੋਈ ਹੈ ਕਿ ਪੰਜਾਬ ਦੇ ਅੰਦਰ ਹਰ ਵਰਗ ਦੁਖੀ ਹੈ, ਬੇਰੁਜ਼ਗਾਰੀ ਵੱਡੇ ਪੱਧਰ ਤੇ ਹੈ, ਵਿਦੇਸ਼ਾਂ ਨੇ ਪੰਜਾਬ ਲਈ ਦਰਵਾਜ਼ੇ ਬੰਦ ਕਰ ਲਏ ਆ, ਅਮਰੀਕਾ ਨੇ ਐਂਟਰੀ ਬੰਦ ਕਰ ਦਿੱਤੀ ਸਟੂਡੈਂਟਸ ਦੀ, ਕੈਨੇਡਾ ਨੇ ਲਗਭਗ ਤੀਹ ਪੈਂਤੀ ਪਰਸੈਂਟ ਦਾ ਕੱਟ ਲਗਾ ਦਿੱਤਾ, ਆਸਟ੍ਰੇਲੀਆ ਵੀ ਉਹਦੇ ਤੇ ਕਈ ਤਰ੍ਹਾਂ ਦੀਆਂ ਰੈਸਟ੍ਰਿਕਸ਼ਨਸ ਲਗਾ ਚੁੱਕਾ ਹੈ। ਤੋ ਯੂਥ ਦੇ ਲਈ ਐਮਪਲੋਇਮੈਂਟ ਦੇ ਮੌਕੇ ਪੈਦਾ ਕਰਨ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਤਾਂ ਕਿ ਯੰਗ ਜਨਰੇਸ਼ਨ ਆਪਣੇ ਹੀ ਨੇਸ਼ਨ ਦੇ ਅੰਦਰ ਸਿਕਿਉਰ ਫੀਲ ਕਰੇ, ਉਹਨੂੰ ਆਪਣਾ ਫਿਊਚਰ ਨਜ਼ਰ ਆਵੇ। ਸੋ ਮੈਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਜਿਹੜੀ ਪਹਿਲਾਂ ਹੀ ਪੰਜਾਬ ਨੂੰ ਬਰਬਾਦੀ ਦੀ ਨੀਤੀ ਤੇ ਤੁਰੀ ਹੋਈ ਆ, ਆਓ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦੀ ਸ਼ਕਤੀ ਬਣ ਕੇ ਜੋ ਪੰਜਾਬ ਗਰੀਬਾਂ ਨੂੰ ਬੇਘਰੇ ਕਰਨ ਦੀ ਨੀਤੀ ਤੇ ਅੱਗੇ ਵਧਣਾ ਚਾਹੁੰਦੀ ਹੈ, ਛੋਟੇ ਕਰਮਚਾਰੀਆਂ ਨੂੰ ਬੇਘਰੇ ਕਰਨ ਦੀ ਨੀਤੀ ਤੇ ਅੱਗੇ ਵਧਣਾ ਚਾਹੁੰਦੀ ਹੈ, ਆਪਾਂ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਆਪਣੇ ਇਸ ਪ੍ਰੋਗਰਾਮ ਨੂੰ ਵਾਪਸ ਲਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।